ਦੇਖ ਲਾ, ਬੁੜੀ ਤਾਂ ਨਾ ਅੱਗੇ ਹੀ ਅੱਗੇ ਵਧੀ ਜਾਂਦੀ ਆ। ਹਾਏ, ਜੇ ਮੇਰੀ ਮਾਂ ਹੁੰਦੀ, ਮੇਰੇ ਕੋਲ ਭੱਜ ਭੱਜ ਕੇ ਆਇਆ ਕਰਦੀ। ਤਾਂ ਹੀ ਲੋਕ ਕਹਿੰਦੇ ਨੇ ਕਿ ਧੀਆਂ ਦੇ ਪੇਕੇ ਤਾਂ ਮਾਂ ਪਿਓ ਨਾਲ ਹੁੰਦੇ ਨੇਗੇ। ਜਿੰਨਾ ਚਿਰ ਮਾਂ ਬਾਪ ਨੇ, ਓਨਾ ਚਿਰ ਪੇਕੇ ਨੇ, ਬਾਅਦ ਚ ਇੱਥੇ ਕੌਣ ਪੁੱਛਦਾ? ਮੇਰੇ ਭਾਈ ਨੂੰ ਤਾਂ ਜਮਾ ਨਹੀਂ ਹੈਗਾ ਵੀ ਚੱਲ ਕੋਈ ਨਾ, ਦੀਵਾਲੀ ਆ, ਸੰਧਾਰਾ ਹੀ ਦੇ ਆਵਾਂ। ਮਾਂ, ਕੀ ਕਰਾਂ ਮੈਂ ਹੁਣ ਤਾਂ ਨਾ ਮਾਂ ਵੀ ਮਿਹਣੇ ਮਾਰਨ ਲੱਗ ਗਈ ਮੈਨੂੰ, ਗੱਲ ਗੱਲ ਤੇ ਕਹਿ ਦਿੰਦੀ ਆ ਵੀ ਤੇਰੇ ਪੇਕੇ ਨਹੀਂ ਆਏ। ਹਾਏ ਵੀਰੇ, ਹੈਂ? ਮੇਰਾ ਵੀਰਾ ਆਉਂਦਾ। ਭਾਬੀ।